ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅਸੀਂ ਆਪਣੇ ਭੈਣਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਸਾਡੀ ਜਿਹੜੀ ਸ਼ਾਪ ਹੈ ਉਹ Boha Road ਤੇ ਹੈ ਜੀ, ਭਿੱਖੀ ਰੋਡ Boha Road ਤੇ ਸਾਡੀ ਸ਼ਾਪ ਹੈ ਜੀ। ਜੇਕਰ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਐਡਰੈਸ ਦਿੱਤਾ, ਤੁਸੀਂ ਉੱਥੋਂ ਸਾਡੀ ਲੋਕੇਸ਼ਨ ਲੈ ਸਕਦੇ ਹੋ। ਤੇ ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀ ਸਾਡੀ ਸੇਲ ਹੈ ਜੀ, ਇਹ ਚੱਲਦੀ ਰਹੂਗੀ, ਲੋਹੜੀ ਆਫਰ ਲੈ ਕੇ ਆਉਂਦੇ ਰਵਾਂਗੇ ਡੇਲੀ ਅਸੀਂ ਤੁਹਾਡੇ ਵਾਸਤੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਜਲਦੀ ਤੋਂ ਜਲਦੀ ਮਿਲ ਸਕੇ ਤੇ ਜਿਹੜੀ ਸਾਡੀ ਸੇਲ ਦਾ ਤੁਸੀਂ ਵੀ ਲਾਭ ਲੈ ਸਕੋ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਹੜੇ ਪੀਸ ਲੈ ਕੇ ਆਏ ਆ 150 ਵਾਲੇ, ਉਹ ਵੀ ਲੈ ਕੇ ਆਏ ਆ ਜੀ। ਤੇ ਬਾਕੀ ਅੱਜ ਰਹਿਣਗੇ ਪਾਰਟੀ ਵੀਅਰ ਸੂਟ ਵੀ ਰਹਿਣਗੇ। ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ, ਠੀਕ ਹੈ ਜੀ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਲਾਸਟ ਵਿੱਚ ਅਸੀਂ ਤੁਹਾਨੂੰ 150 ਵਾਲੇ ਪੀਸ ਵੀ ਦਿਖਾਵਾਂਗੇ ਤੇ ਪਹਿਲਾਂ ਤੁਹਾਨੂੰ ਥੋੜੇ ਜਿਹੇ ਪਾਰਟੀ ਵੀਅਰ ਸੂਟ ਦਿਖਾ ਰਹੇ ਆ ਜੋ ਆਫਰ ਦੇ ਵਿੱਚ ਲੈ ਕੇ ਆਏ ਆ। ਚੈੱਕ ਕਰੋ ਜੀ, ਪਹਿਲਾ ਸੂਟ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਦੋ ਪੈਨਲਸ ਆ, ਸੈਂਟਰ 'ਚ ਵਰਕ ਹੈ, ਜਰੀ ਵਰਕ ਹੋਇਆ ਪੂਰੇ ਸੂਟ ਦੇ ਉੱਪਰ। ਆਫਰ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਲੈਂਥ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਤੁਸੀਂ ਲੈਂਥ ਬਣਾ ਸਕਦੇ ਹੋ ਸੂਟ ਦੀ, ਠੀਕ ਹੈ ਜੀ। ਸਟਾਫ 5 ਮੀਟਰ ਆਲ ਓਵਰ ਰਹਿਣ ਵਾਲਾ। ਇਹਦੇ ਨਾਲ ਲੈ ਕੇ ਆਏ ਆ ਅਸੀਂ ਦੁਪੱਟਾ। ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕੱਟ ਵਰਕ, ਪੂਰਾ ਵਰਕ ਮਿਲੂਗਾ ਜੀ। ਚੈੱਕ ਕਰੋ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕੱਟ ਵਰਕ ਮਿਲਣ ਵਾਲੀ ਹੈ ਤੇ ਵਰਕ ਮਿਲਣ ਵਾਲਾ, ਠੀਕ ਹੈ ਜੀ। ਬਾਕੀ ਜੋ ਫਲਾਵਰ ਸ਼ਰਟ ਦੇ ਵਿੱਚ ਹੈ, ਉਹੀ ਫਲਾਵਰ ਦੁਪੱਟੇ 'ਚ ਬਣੇ ਹੋਏ ਆ। ਦੇਖੋ ਜੀ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕੱਟ ਵਰਕ ਮਿਲਣ ਵਾਲੀ ਹੈ। ਪ੍ਰਾਈਸ ਸਿਰਫ ਆਫਰ ਰਹੂਗਾ, ਸਿਰਫ ਤੁਸੀਂ ਸਾਡੇ ਕੋਲੋਂ 1100 ਦੇ ਵਿੱਚ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। 1100 ਦੇ ਵਿੱਚ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਆਫਰ ਪ੍ਰਾਈਸ ਹੈ ਤੁਹਾਡੇ ਵਾਸਤੇ ਜੀ ਇਹਨਾਂ ਸੂਟਾਂ ਦੀ। ਲੋਹੜੀ ਆਫਰ ਹੈ ਜੀ, ਜਿੰਨਾ ਤੱਕ ਲੋਹੜੀ ਹੈ ਉਦੋਂ ਤੱਕ ਇਹ ਆਫਰ ਰਹੂਗੀ। ਇਸ ਤੋਂ ਬਾਅਦ ਇਹਨਾਂ ਸੂਟਾਂ ਦੇ ਜਿਹੜੀ ਰੇਟ ਆ ਉਹ ਅਪ ਹੋ ਜਾਣੇ ਆ। ਇਸ ਤੋਂ ਅੱਗੇ ਦੇਖੋ ਜੀ, ਅਗਲਾ ਸੂਟ ਚੈੱਕ ਕਰੋ, ਇਹਦੇ ਵਿੱਚ ਹੀ ਇੱਕ ਸਕਿਨ ਕਲਰ ਦੇ ਵਿੱਚ ਹੈ, ਚੈੱਕ ਕਰੋ, ਠੀਕ ਹੈ ਜੀ। ਇਹ ਸੂਟ ਜਿਹੜਾ ਇਸੇ ਵਿੱਚ ਸਕਿਨ ਕਲਰ 'ਚ ਰਹੂਗਾ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ, ਠੀਕ ਹੈ ਜੀ। ਪਾਰਟੀ ਵੀਅਰ ਸੂਟ ਹੈ, ਸਿਰਫ 1100 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੋ ਇਹਦਾ ਦੁਪੱਟਾ, ਕਟ ਵਰਕ ਹੈ, ਉੱਪਰ ਪੂਰਾ ਜਰੀ ਵਰਕ ਹੋਇਆ ਦੁਪੱਟੇ ਦੇ ਵੀ, ਠੀਕ ਹੈ ਜੀ। ਦੁਪੱਟੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ, ਸ਼ਰਟ ਉੱਪਰ ਵਰਕ ਮਿਲੂਗਾ, ਜਿੰਨਾ ਮਰਜ਼ੀ ਘੇਰਾ ਰੱਖੋ, ਜਿੰਨੀ ਮਰਜ਼ੀ ਲੈਂਥ ਰੱਖੋ ਤੁਸੀਂ, ਕੰਪਲੀਟ ਸੂਟ ਹੈ ਜੀ। ਇੱਕ ਇਹਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਤੁਹਾਨੂੰ, ਠੀਕ ਹੈ ਜੀ, ਪਿਸਤਾ ਕਲਰ ਦੇ ਵਿੱਚ। ਚੈੱਕ ਕਰੋ, ਪਿਸਤਾ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲਾ ਹੈ। ਲਓ ਜੀ, ਠੀਕ ਹੈ ਜੀ, ਇੱਕ ਇਹ ਵਾਲਾ ਕਲਰ 'ਚ ਤੁਹਾਨੂੰ ਸੂਟ ਮਿਲੂਗਾ, ਚੈੱਕ ਕਰੋ। ਪਿਸਤਾ ਕਲਰ ਹੈ, ਬੜਾ ਸੋਹਣਾ ਜਿਹਾ ਕਲਰ ਹੈ ਜੀ ਇਹ ਵੀ। ਵਰਕ ਦੇਖੋ ਜੀ, ਕਿੰਨੀ ਫਿਨਿਸ਼ਿੰਗ ਦੇ ਨਾਲ ਪੂਰਾ ਵਰਕ ਹੋਇਆ। ਹੈਂਡ ਵਰਕ ਟੱਚ ਸੂਟ ਰਹਿਣ ਵਾਲੇ ਆ, ਹੈਂਡ ਵਰਕ ਟੱਚ ਸੂਟ ਰਹਿਣ ਵਾਲੇ ਆ। ਨਾਲ ਰਹੂਗਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਕਟ ਵਰਕ ਹੈ। ਪੂਰੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ। ਸਿਰਫ 1100 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਆ ਜੀ। ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਪਾੜਾ ਸਿਲਕ ਦੇ ਵਿੱਚ ਸੂਟ ਰਹਿਣਗੇ। ਠੀਕ ਹੈ ਜੀ, ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ। ਪਾੜਾ ਸਿਲਕ ਦੇ ਵਿੱਚ ਸੂਟ ਰਹਿਣਗੇ। ਦੇਖੋ, ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਸਿਲਕ ਹੈ ਜੀ ਇਹ, ਇਹਦੇ ਵਿੱਚ ਵੀ ਸੈਲਫ ਪ੍ਰਿੰਟ ਬਣਿਆ ਹੋਇਆ। ਠੀਕ ਹੈ ਜੀ, ਸੈਲਫ ਪ੍ਰਿੰਟ ਬਣਿਆ ਹੋਇਆ, ਚੈੱਕ ਕਰੋ। ਪੂਰੀ ਸ਼ਰਟ ਦੇ ਉੱਪਰ ਵਰਕ ਹੈ ਜੀ। ਖੋਲ ਕੇ ਦਿਖਾਵਾਂਗੇ ਇੱਕ ਪੀਸ। ਪੂਰੀ ਸ਼ਰਟ ਉੱਪਰ ਵਰਕ ਹੈ, ਪੂਰਾ ਘੇਰਾ ਵਰਕ ਹੈ, ਹੈਂਡ ਵਰਕ ਟੱਚ ਰਹਿਣ ਵਾਲਾ ਸੂਟ। ਪਿਓਰ ਦਾ ਦੁਪੱਟਾ ਰਹੂਗਾ, ਫੋਰ ਸਾਈਡ ਵਰਕ ਰਹੂਗਾ ਜੀ ਇਹਦਾ। ਚੈੱਕ ਕਰੋ, ਫੋਰ ਸਾਈਡ ਵਰਕ ਰਹਿਣ ਵਾਲਾ ਦੁਪੱਟੇ ਦੇ ਉੱਪਰ ਵੀ। ਸਿਰਫ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ 1000 ਰੁਪਏ ਦੇ ਵਿੱਚ ਬਾਈ ਕਰ ਸਕਦੇ ਹੋ। ਇਹਦੀ ਪ੍ਰਾਈਸ 1000 ਰੁਪਏ ਰਹਿਣ ਵਾਲਾ ਜੀ। ਚੈੱਕ ਕਰੋ, ਦੁਪੱਟੇ ਉੱਪਰ ਵੀ ਤੁਹਾਨੂੰ ਆ ਪੂਰਾ ਵਰਕ ਮਿਲਣ ਵਾਲਾ। ਠੀਕ ਹੈ ਜੀ, ਦੋਨੋਂ ਸਾਈਡ ਵਰਕ ਹੋਇਆ ਦੁਪੱਟੇ ਦੇ। ਪਿਓਰ ਦਾ ਦੁਪੱਟਾ ਰਹੂਗਾ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਮੇਰੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਤੁਹਾਨੂੰ ਅਸੀਂ ਪੀਸ ਵੀ ਦਿਖਾਵਾਂਗੇ 150 ਵਾਲੇ। ਇਹਦੇ ਵਿੱਚ ਇੱਕ ਮਸਟਰਡ ਸ਼ੇਡ ਹੈ। ਇਹਦਾ ਘੇਰਾ ਦੇਖੋ, ਚੈੱਕ ਕਰੋ ਜੀ, ਘੇਰੇ ਦਾ ਵਰਕ ਬਹੁਤ ਫਿਨਿਸ਼ਿੰਗ ਨਾਲ ਹੈਂਡ ਵਰਕ ਟੱਚ ਘੇਰਾ ਜੀ ਪੂਰਾ। ਠੀਕ ਹੈ ਜੀ, ਸਿਰਫ 1000 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲਾ ਸੂਟ ਚੈੱਕ ਕਰੋ, ਇਹ ਵਾਲਾ ਇਹਦੇ ਨਾਲ ਦੁਪੱਟਾ ਆਊਗਾ, ਦੁਪੱਟੇ ਉੱਪਰ ਵੀ ਪੂਰਾ ਵਰਕ ਹੈ ਜੀ। ਠੀਕ ਹੈ ਜੀ, 1000 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ। ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ। ਪਾਰਟੀ ਵੇਅਰ ਸੂਟ ਹੈ ਜੀ, ਜਿਹਨੂੰ ਮਰਜ਼ੀ ਗਿਫਟ ਕਰੋ ਲੋਹੜੀ ਦੇ ਉੱਪਰ, ਜਿਹਨੂੰ ਮਰਜ਼ੀ ਤੁਸੀਂ ਗਿਫਟ ਕਰ ਸਕਦੇ ਹੋ। ਹਾਂਜੀ, ਲੋਹੜੀ ਦੇ ਉੱਪਰ ਤੁਸੀਂ ਗਿਫਟ ਕਰ ਸਕਦੇ ਹੋ। ਇੱਕ ਇਹ ਵਾਲਾ ਕਲਰ ਮਿਲੂਗਾ ਜੀ। ਠੀਕ ਹੈ ਜੀ, ਇਹਦੀ ਡਿਜ਼ਾਈਨ ਡਿਫਰੈਂਟ ਹੈ। ਇਹ ਵਾਲਾ ਕਲਰ ਮਿਲੂਗਾ। ਚੈੱਕ ਕਰੀ ਚਲੋ ਜੀ, ਇਹਦੇ ਉੱਪਰ ਦੁਪੱਟੇ ਉੱਪਰ ਫੋਰ ਸਾਈਡ ਵਰਕ ਰਹਿਣ ਵਾਲਾ ਜੀ। ਦੁਪੱਟੇ ਉੱਪਰ ਵੀ ਵਰਕ ਰਹੂਗਾ ਜੀ। 1000 ਰੁਪਏ ਦਾ ਸੂਟ ਰਹਿਣ ਵਾਲਾ ਜੀ ਇਹ ਵਾਲਾ। ਚੈੱਕ ਕਰੋ ਜੀ, ਪਾਰਟੀ ਵੇਅਰ ਸੂਟ ਲੈ ਕੇ ਆਏ ਆ ਲੋਹੜੀ ਆਫਰ ਦੇ ਵਿੱਚ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪੀਸ ਜਿਹੜੇ ਅਸੀਂ ਤੁਹਾਨੂੰ ਦੇ ਰਹੇ ਹਾਂ 150 ਦੇ ਵਿੱਚ। ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ, ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾਓ, ਠੀਕ ਹੈ ਜੀ, ਥ੍ਰੈਡ ਵਰਕ ਕਰਵਾਓ। ਜਿਹੜਾ ਤੁਹਾਨੂੰ ਸਟੱਫ ਮਿਲਦਾ ਜੀ 2-2000 ਦੇ, 3-3000 ਦੇ ਸੂਟ ਮਿਲਦੇ ਆ ਜੀ, ਉਹੀ ਸੇਮ ਸਟੱਫ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ 150 ਦੇ ਵਿੱਚ, ਆਫਰ ਪ੍ਰਾਈਸ ਵਿੱਚ। ਲੋਹੜੀ ਤੱਕ ਆਫਰ ਰਹਿਣ ਵਾਲੀ, ਇਸ ਤੋਂ ਬਾਅਦ ਇਹਨਾਂ ਸੂਟਾਂ ਦੀ ਉਹੀ ਪ੍ਰਾਈਸ ਅਪ ਹੋ ਜਾਣੀ ਹੈ ਜੀ। ਚੈੱਕ ਕਰੀ ਚਲੋ ਜੀ, ਤੁਹਾਨੂੰ ਕਲਰ ਦਿਖਾਵਾਂਗੇ। ਬਰਬਰੀ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ, ਪਿਸਤਾ ਕਲਰ ਹੈ।
ਬਰਬਰੀ ਦੇ ਵਿੱਚ ਰਹੂਗਾ, ਪਿਸਤਾ ਕਲਰ ਰਹੂਗਾ ਜੀ। ਠੀਕ ਹੈ ਜੀ, ਸਕਿਨ ਕਲਰ ਦੇ ਵਿੱਚ ਰਹੂਗਾ, ਪਿਸਤਾ ਕਲਰ ਹੈ। ਕੱਟ ਰਹੂਗੀ 4 ਮੀਟਰ ਤੋਂ ਲੈ ਕੇ 4.25 ਵੀ ਹੋ ਸਕਦੀ ਹੈ ਜੀ ਤੇ 4.5 ਤੱਕ। ਇਹ ਵਾਲਾ ਖਾਦੀ ਦੇ ਵਿੱਚ ਹੈ, 5 ਮੀਟਰ ਦੀ ਕੱਟ ਵਿੱਚ ਹੈ ਜੀ। ਠੀਕ ਹੈ ਜੀ, 4.5, 4 ਦੀ ਮੀਟਰ ਤੱਕ ਇਹ ਵਾਲੀ ਕੱਟ ਰਹੂਗੀ। ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਤੁਸੀਂ ਸਾਡੇ ਕੋਲੋਂ ਐਦਾਂ ਵੀ ਲੈ ਸਕਦੇ ਹੋ। ਇਹ ਟੈਬੀ ਸਿਲਕ ਦੇ ਵਿੱਚ ਰਹਿਣ ਵਾਲਾ ਪੀਸ ਹੈ, ਬੜਾ ਪਿਆਰਾ ਜਿਹਾ। ਐਦਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਇਹਦੀ ਬਾਟਮ ਵੀ ਬਣਾ ਸਕਦੇ ਹੋ, ਨਾਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਇਹ ਤੁਹਾਨੂੰ ਸਾਟਨ ਸਟੱਫ ਦੇ ਵਿੱਚ ਮਿਲੂਗਾ, ਚਨੂਨ ਸਾਟਨ ਸਟੱਫ ਦੇ ਵਿੱਚ। ਚਨੂਨ ਸਾਟਨ ਸਟੱਫ ਹੈ, ਤੁਸੀਂ ਇਹਦਾ ਦੁਪੱਟਾ ਵੀ ਬਣਾ ਸਕਦੇ ਹੋ, ਬਾਟਮ ਵੀ ਬਣਾ ਸਕਦੇ ਹੋ, ਮੈਚਿੰਗ ਸੂਟ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਵਚਿੱਤਰਾ ਸਿਲਕ ਦੇ ਵਿੱਚ ਰਹੂਗਾ, 6 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ ਜੀ ਇਹ। 6 ਮੀਟਰ ਦੀ ਕੱਟ ਤੱਕ, 5.5 ਜਾਂ 6 ਮੀਟਰ ਦੀ ਕੱਟ ਤੱਕ ਰਹੂਗਾ ਪੀਸ ਇਹ ਵਚਿੱਤਰਾ ਸਿਲਕ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਰਹਿਣਾ ਟੈਬੀ ਸਿਲਕ ਦੇ ਵਿੱਚ ਰਹੂਗਾ। ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਹੈ, ਲਵੈਂਡਰ ਕਲਰ। ਐਦਾਂ ਤੁਸੀਂ ਆਪਸ ਵਿੱਚ ਇਹਨਾਂ ਦੀ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਜੀ। ਐਦਾਂ ਤੁਸੀਂ ਆਪਸ ਵਿੱਚ ਕੰਟਰਾਸਟ ਕਰਕੇ ਵੀ ਸੂਟ ਬਾਏ ਕਰ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ, ਸੀ ਗ੍ਰੀਨ ਕਲਰ ਹੈ ਜੀ, ਸਾਟਨ ਸਿਲਕ ਚਨੂਨ ਰਹਿਣ ਵਾਲਾ। ਬੜੇ ਪਿਆਰੇ ਜਿਹੇ ਪੀਸ ਰਹਿਣਗੇ ਜੀ ਸਾਰੇ। ਇਹ ਵਾਲਾ ਚੈੱਕ ਕਰੋ, ਇਹ ਨਾਲ ਤੁਸੀਂ ਬਾਟਮ ਲੈ ਸਕਦੇ ਹੋ, ਨਾਲ ਦੁਪੱਟਾ ਲੈ ਸਕਦੇ ਹੋ। ਸਿਰਫ 150 ਰੁਪਏ ਦੇ ਵਿੱਚ ਤੁਹਾਨੂੰ ਪੀਸ ਪੈਣ ਵਾਲਾ ਜੀ। 150 ਰੁਪਏ ਦੇ ਵਿੱਚ ਇਹ ਵਾਲੇ ਪੀਸ ਪੈਣ ਵਾਲੇ ਆ। ਬਾਟਮ ਰੈਡੀ ਕਰੋ, ਦੁਪੱਟਾ ਰੈਡੀ ਕਰੋ, ਕੰਟਰਾਸਟ ਸੂਟ ਬਣਾ ਸਕਦੇ ਆ ਤੁਸੀਂ। ਇਹ ਸੈਲਫ ਪ੍ਰਿੰਟ ਦੇ ਵਿੱਚ ਮਿਲੂਗਾ ਤੁਹਾਨੂੰ, ਦੇਖ ਸਕਦੇ ਹੋ, ਸੈਲਫ ਪ੍ਰਿੰਟ ਹੈ ਜੀ, ਸਿਰਫ 150 ਦੇ ਵਿੱਚ। ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ। ਇਹ ਵਾਲਾ ਤੁਸੀਂ ਏਦਾਂ ਮੈਚਿੰਗ ਲੈ ਸਕਦੇ ਹੋ ਜੀ, ਕੰਟਰਾਸਟ ਬਣਾ ਕੇ ਏਦਾਂ ਮੈਚਿੰਗ ਲੈ ਸਕਦੇ ਹੋ ਦੋਨੋਂ ਪੀਸ ਸਾਡੇ ਕੋਲੋਂ। ਚੈੱਕ ਕਰੋ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਸਿਰਫ ਤੁਹਾਡਾ 300 ਦੇ ਵਿੱਚ ਬਾਟਮ ਵੀ ਬਣ ਰਹੀ ਹੈ, ਦੁਪੱਟਾ ਵੀ ਬਣ ਰਿਹਾ ਹੈ, ਸੂਟ ਵੀ ਪੂਰਾ ਬਣ ਰਿਹਾ ਜੀ। ਐਦਾਂ ਕੰਟਰਾਸਟ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵੀ ਤੁਸੀਂ ਐਦਾਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ। ਚੈੱਕ ਕਰੋ, ਜਿੱਦਾਂ ਤੁਹਾਨੂੰ ਪਸੰਦ ਆ ਉਦਾਂ ਲੈ ਸਕਦੇ ਹੋ। ਇਹ ਵਾਲਾ ਵੀ ਤੁਸੀਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ ਜਾਂ ਐਦਾਂ ਦੋਨਾਂ ਦਾ ਆਪਸ ਵਿੱਚ ਕੰਟਰਾਸਟ ਕਰ ਸਕਦੇ ਹੋ ਜੀ। ਦੇਖੋ ਜੀ, ਐਦਾਂ ਮੈਚਿੰਗ ਸੂਟ ਲੈ ਕੇ ਵਰਕ ਕਰਵਾ ਕੇ ਬਾਟਮ ਇਹ ਵਾਲੀਆਂ ਰੈਡੀ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਰਹਿਣਗੇ।
ਇਹ ਲਾਈਟ ਜਿਹਾ ਮਿੱਠਾ ਕਲਰ ਹੈ ਜੀ। ਵਰਕ ਕਰਵਾਓ, ਬਹੁਤ ਸੋਹਣੇ ਸੂਟ ਤੁਹਾਡੇ ਰੈਡੀ ਹੋਣੇ ਬਣ ਕੇ। ਤੁਹਾਡੇ ਲਈ ਬੜੀ ਆਫਰ ਰਹਿਣ ਵਾਲੀ ਹੈ। ਤੁਹਾਨੂੰ ਅਸੀਂ 150 ਦੇ ਵਿੱਚ ਸੂਟ ਦੇ ਰਹੇ ਹਾਂ। ਦੇਖੋ ਜੀ, ਬੜੀ ਆਫਰ ਹੈ ਤੁਹਾਡੇ ਵਾਸਤੇ ਇਹ, ਤੁਸੀਂ ਜਲਦੀ ਤੋਂ ਜਲਦੀ ਬਾਏ ਕਰ ਸਕਦੇ ਹੋ। ਸਿਰਫ 150 ਦੇ ਵਿੱਚ ਤੁਹਾਨੂੰ ਵਰਕ ਵਾਸਤੇ ਸੂਟ ਮਿਲ ਰਹੇ ਆ ਜੀ। ਜਿੱਦਾਂ ਦਾ ਮਰਜ਼ੀ ਵਰਕ ਕਰਵਾ ਕੇ ਤੁਸੀਂ ਇਹਨਾਂ ਸੂਟਾਂ ਨੂੰ ਰੈਡੀ ਕਰੋ। ਵੱਡੀ ਆਫਰ ਹੈ ਤੁਹਾਡੇ ਵਾਸਤੇ। ਇਹ ਦੋ ਪੀਸ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਦੋ ਪੀਸ ਲੈ ਕੇ ਵੀ ਤੁਸੀਂ ਸੂਟ ਆਪਣਾ ਰੈਡੀ ਕਰ ਸਕਦੇ ਹੋ। ਸੇਮ ਦੋ ਪੀਸ ਮਿਲਣ ਵਾਲੇ ਆ ਜੀ। ਇਹ ਵਾਲੇ ਲਾਈਟ ਜਿਹਾ ਸਕਾਈ ਬਲੂ, ਲਾਈਟ ਜਿਹਾ ਫਰੋਜ਼ੀ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਲਾਈਟ ਜਿਹਾ ਫਰੋਜ਼ੀ ਕਲਰ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ, ਐਦਾਂ ਤੁਸੀਂ ਆਪਸ ਵੈਸੇ ਕੰਟਰਾਸਟ ਵੀ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਕੰਟਰਾਸਟ ਹੈ ਇਹਨਾਂ ਦਾ। ਦੇਖੋ ਜੀ, ਐਦਾਂ ਬੜਾ ਸੋਹਣਾ ਜਿਹਾ ਸੂਟ ਬਣਾ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਇੰਨੀ ਸੋਹਣੀ ਆ ਰਹੀ ਸੂਟਾਂ ਦੀ, ਜਿੱਦਾਂ ਮਰਜ਼ੀ ਰੈਡੀ ਕਰੋ ਤੁਸੀਂ। ਇਹ ਵੀ ਤੁਸੀਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ ਜਾਂ ਐਦਾਂ ਤੁਸੀਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ ਜੀ। ਕੱਟ ਰਹੂਗੀ 4.75 ਵੀ ਹੋ ਸਕਦੀ ਹੈ ਜੀ, 4.5 ਵੀ ਹੋ ਸਕਦੀ ਹੈ। ਦੇਖੋ ਜੀ, ਆਪਸ ਵਿੱਚ ਤੁਸੀਂ ਕੰਟਰਾਸਟ ਸੂਟ ਵੀ ਲੈ ਸਕਦੇ ਹੋ। ਵੱਡੀ ਆਫਰ ਹੈ ਤੁਹਾਡੇ ਵਾਸਤੇ, ਤੁਹਾਨੂੰ ਸਿਰਫ 150 ਦੇ ਵਿੱਚ ਸੂਟ ਮਿਲ ਰਿਹਾ ਜੀ। ਇੰਨਾ ਸੋਹਣਾ ਸਟੱਫ ਸਾਰਾ ਹੀ ਫਾਈਨ ਹੈ, ਕੋਈ ਵੀ ਐਦਾਂ ਦਾ ਸਟੱਫ ਨਹੀਂ ਹੈ ਤੁਹਾਨੂੰ ਪਸੰਦ ਨਾ ਆਵੇ। ਬਹੁਤ ਪਿਆਰਾ ਸਟੱਫ ਰਹਿਣ ਵਾਲਾ ਜੀ, ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵੀ ਤੁਸੀਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ। ਠੀਕ ਹੈ ਜੀ, ਇਹ ਖਾਦੀ ਦੇ ਵਿੱਚ ਰਹੂਗਾ, ਇਹ ਖਾਦੀ 'ਚ ਰਹੂਗਾ। ਐਦਾਂ ਤੁਸੀਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ, ਜਿੱਦਾਂ ਮਰਜ਼ੀ ਸੂਟ ਬਣਾਓ, ਕਿਉਂਕਿ ਐਦਾਂ ਦੋ ਪੀਸ ਲੈਣ ਦੇ ਨਾਲ ਤੁਹਾਡਾ ਦੁਪੱਟਾ ਵੀ ਵਿੱਚੋਂ ਰੈਡੀ ਹੋ ਜਾਊਗਾ। ਇਹ ਵਾਲਾ ਚੈੱਕ ਕਰੋ, ਇਹ ਗੋਲਡਨ ਸ਼ੇਡ ਦੇ ਵਿੱਚ ਹੈ, ਡਬਲ ਸ਼ੇਡਡ ਹੈ ਜੀ, ਬਰਬਰੀ ਦੇ ਵਿੱਚ ਗੋਲਡਨ ਡਬਲ ਸ਼ੇਡਡ ਪੀਸ ਰਹੂਗਾ। ਐਦਾਂ ਮੈਚਿੰਗ ਬਣਾ ਸਕਦੇ ਹੋ, ਵਿੱਚੋਂ ਬਾਟਮ ਬਣਾਓ, ਵਿੱਚੋਂ ਦੁਪੱਟਾ ਬਣਾਓ। ਠੀਕ ਹੈ ਜੀ, ਡਬਲ ਸ਼ੇਡਡ ਗੋਲਡਨ ਪੀਸ ਹੈ ਜੀ ਇਹ ਬਰਬਰੀ ਦੇ ਵਿੱਚ। ਇਹ ਚੈੱਕ ਕਰੋ ਜੀ, ਇਹ ਵੀ ਤੁਸੀਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ। ਠੀਕ ਹੈ ਜੀ, ਬਰਬਰੀ ਦੇ ਵਿੱਚ ਰਹਿਣ ਵਾਲਾ ਹੈ ਇਹ, ਸਾਟਨ, ਇਹ ਚਨੂਨ ਦੇ ਵਿੱਚ ਰਹੂਗਾ ਜੀ ਪੀਸ। ਠੀਕ ਹੈ ਜੀ, ਨਾਲ ਦੁਪੱਟਾ ਬਣਾਓ ਜਾਂ ਪੂਰਾ ਸੂਟ ਬਣਾਓ, ਕੁਝ ਵੀ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਿਰਫ 150 ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ। ਸ਼ਿਪਿੰਗ ਚਾਰਜ ਤੁਹਾਨੂੰ ਵੱਖਰਾ ਪਊਗਾ ਜੀ। ਠੀਕ ਹੈ ਜੀ, ਜੇਕਰ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਬਾਏ ਕਰ ਸਕਦੇ ਹੋ। ਵੱਡੀ ਆਫਰ ਹੈ ਤੁਹਾਡੇ ਵਾਸਤੇ, ਸਿਰਫ ਲੋਹੜੀ ਤੱਕ ਸੇਲ ਚੱਲਣ ਵਾਲੀ ਇਹਨਾਂ ਪੀਸਾਂ ਦੀ, ਫਿਰ ਰੇਟ ਹੋਣਾ ਅਪ। ਠੀਕ ਹੈ ਜੀ, ਬਹੁਤ ਵੱਡੀ ਤੁਹਾਡੇ ਵਾਸਤੇ ਇਹ ਆਫਰ ਲੈ ਕੇ ਆਏ ਹਾਂ ਅਸੀਂ, ਸਿਰਫ 150 ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ। ਕਿੱਡੀ ਲੰਬੀ ਵੀਡੀਓ।